hey it ਸ੍ਰੀ ਭਗਵਤ ਜੀ ਸਹਾਏ ਵਾਰ ਸ੍ਰੀ ਭਗਵਤ ਜੀ ਕੇ ਪਾਤਸ਼ਾਹ ਏ ਦਸਵੇਂ ਪਰਿਥਮ ਭਗਵਤੀ ਸਮਰ ਕਾਇ ਗੁਰੂ ਨਾਨਕ ਲੰਕੇ ਆਏ ਫੇਰ ਅੰਗਦ ਗੁਰ ਤੇ ਅਮਰਦਾਸ ਸ੍ਰੀ ਅਮ ਦਾਸ ਹਣ ਸਹਾਏ ਆਰਗਨ ਹਰ ਗੋਬਿੰਦ ਨਾਮ ਸਿਮਰਾਉ ਸ੍ਰੀ ਹਰ ਨਾਇ ਸ੍ਰੀ ਹਰਿ ਕ੍ਰਿਸ਼ਨ ਤੇ ਰਹੀ ਆਏ ਜਿਸ ਕਥੇ ਸਾਦੋ ਜਾਏ ਤੇ ਪਹੰਦਰ ਸਵਰਿਆਏ ਕਾਰਨੋਂ ਨ ਦਿਆਵੇਂ ਧਾਈ ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਠ ਦੀਨ ਦਾ ਦਾ ਧਿਆਨ ਧਰ ਕੇ ਫਲ ਦੇ ਜਾ ਪਿਆਰਿਆ ਚੋਹਾਂ ਸਾਹਿਬ ਜਪਿਆਂ ਚਹਰੀਆਂ ਮੁਖਤੇ ਆਂ ਆਠੀਆਂ ਜਪਿਆਂ ਤਾਪਿਆਂ ਜਿਨਾ ਨਾਮ ਜਪਿਆ ਵੱਢ ਛਕੇ ਆਂ ਦੇਖ ਚਲਾਈ ਦੇ ਰਹਾ ਹੀ ਦੇਖ ਕੇ ਅਣਡਿੱਠ ਕੀਤਾ ਜਿਨਾ ਪਿਆਰਿਆ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਾਰ ਕੇ ਖਾਲਸਾ ਜੀ ਬੋਲ ਜੀ ਵਾਹਿਗੁਰੂ ਸਿੰਘਾਂ ਸਿੰਘਣੀਆਂ ਨੇ ਧਰਮ ਹਿਤ ਸੀਸ ਦਿੱਤੇ ਬਾਂਦ ਬਾਂਦ ਘਟਾਏ ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾ ਸੁਆਸਾ ਨਾਲ ਨਿਭਾਹੇ ਤਨਾ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਦੀ ਪੌਦਾ ਜੀ ਆਏ ਜਾ ਤਾਖਾੜਾ ਸਰਬਾਤਕੁਰ ਦਵਾਰਾਂ ਨਾ ਧਿਆਨ ਧਰ ਕੇ ਬੋਲੋ ਜੀ ਸਵਾਹਿਗੁਰੂ ਪਰਿਥਮੇ ਸਰਬਾਤ ਖਾਲਸਾ ਜੀ ਕੀ ਅੰਦਾਸ ਹੈ ਜੀ ਸੰਗਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ ਚਿਤ ਆਵਨ ਕਸਤ ਕਾ ਸਰਬ ਸੁਖ ਹੋਵੇ ਜਹਾਂ ਜਾਂ ਖਾਲਸਾ ਜੀ ਸਾਹਿਬ ਕਹਾਂ ਤਹਾਂ ਰਛਿਆ ਰੇ ਆਇਤ ਦੇਖ ਦੇਖ ਪਰਬ੍ਰਤ ਕੀ ਤਾਜ ਬੰਦ ਕੀ ਜੇਤ ਸ਼੍ਰੀ ਸਹਿਬ ਜੀ ਸਹਾਇ ਹਾਲਸੇ ਜੀ ਕੇ ਭੋਲ ਬਾਲੇ ਬੋਲ ਜੀ ਸਖਮ ਸੁਖੀ দান ਇਸ ਧੰਮ ਅਹਿਕ ਦਾਨ ਵੇਖ ਦਾਨ ਵੈਸਾ ਹਾਂ ਬਾਲ ਪ੍ਰਭ ਸਾ ਬਾਰੇ ਦਾਨ ਸਤਨਾਮ ਦਾਲ ਸ਼੍ਰੀ ਅਮਰਿਤਸਰ ਸਤਿ ਸ੍ਰੀ ਅਕਾਲ ਕਿਉਂਕੀਆਂ ਛੰਡੇ ਪੁੰਗੇ ਜੁਗੋ ਜੋਗ ਰਟਾ ਧੰਮ ਕਾ ਜੈਕਾਰ ਭਲ ਰੇ ਸਿਖਾਣਾ ਮੰਨਣੇ ਵਾ ਮਾਤੀਓ ਚ ਮਤ ਪਾਗ ਦਾ ਰਾਖਾ ਬਵਾਹੇ ਗੁਰੂ ਇਹ ਅਕਾਲ ਪੁਰਖੇ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਜਿਓ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪ੍ਰਤਿਮਾ ਵਿੱਚ ਸ਼ੋਣਾ ਗਏ ਖੁਣੇ ਦਰਸ਼ਨ ਦੀ ਦਾਤ ਕਰੇ ਤੇ ਸੇਵਾ ਸੁਭਾਅ ਦਾ ਦਾਨ ਖਾਲਸਾ ਜੀ ਨੂੰ ਬਖਸ਼ੂ ਏ ਜਮਾਨਿਆਂ ਦੇ ਮਹਾਰੇ ਨਿਤਾਣਿਆਂ ਦੇ ਤਾਨ ਨਿਉਟਿਆਂ ਦੀ ਊਟ ਸਚਿਗਤਤਾ ਵਾਹਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀੋ ਮਹਾਰਾਜ ਆਪ ਜੀ ਹਜੂਰ ਅਰਦਾਸ ਬੇਨਤੀ ਹੈ ਆਪ ਜੀ ਦੀ ਕਿਰਪਾ ਰਹਿਮਤ ਸਦਕਾ ਚਾਰ ਪਹਿਰ ਰੈਣ ਸੁਖ ਆਨੰਦ ਨਾਲ ਬਤੀਤ ਹੋਈ ਹੈ ਚਾਰ ਪਹਿਰ ਦਿਨ ਆਜ ਕੇ ਭਾਣੇ ਅੰਦਰ ਸੁਖ ਆਨੰਦਨ ਬਤੀਤ ਕਰਵਾਣਾ ਅਮਰ ਸ਼ਹੀਦ ਧੰਗ ਤਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪੁੱਤਰ ਸਾਲ ਘਰਦਵਾਰਾ ਸ਼ਹੀਦ ਗੰਗ ਸਾਹਿਬ ਜੀ ਵਿਖੇ ਪਾਵਨ ਦਰਬਾਰੇਂਦਰ ਆਜ ਕੇ ਸੁੰਦਰ ਸਿੰਘਾਸਣ ਸਜਾਏ ਗਏ ਹਨ ਆਪ ਜੀ ਪ੍ਰਕਾਸ਼ਮਾਨ ਹੋ ਕੇ ਸੰਗਤ ਨੂੰ ਦਰਸ਼ਕਦਾਰ ਬਖਸ਼ਿਵੇਂ ਹੋਏ ਪਾਵਨ ਹੁਕਮਨਾਮ ਅਗਸਤੇ ਨੇ ਹਾਲ ਕਰੋ ਸਰਬਤ ਸੰਗਟੀਆਂ ਹਾਜ਼ਰੀਆਂ ਜਿਲ ਫੁੱਲ ਭੇਟਾਵਾਂ ਦਾ ਪ੍ਰਵਾਨ ਕਰਨਿਆ ਆਪਣੇ ਘਰਾਂ ਘਰੋਂ ਸਿੱਖੀ ਸਦਕ ਪਰੋਂ ਸੰਨਾਮ ਦਾਣ ਬਖਸ਼ਣਾ ਸੱਚੇ ਪਾਤਸ਼ਾਹ ਜੀਓ ਕਰੋ ਕਿਰਪਾ ਇਸ ਵਕਤ ਆਪ ਦੇ ਪਾਵਨ ਸਰੂਪ ਸੁਖ ਆਸਰ ਅਸਥਾਨਾਂ ਤੋਂ ਪ੍ਰਕਾਸ਼ ਅਸਰਦਿ ਗਲੇ ਜਾਂਦੀ ਆ ਗਿਆ ਬਖਸ਼ੋ ਜੀ ਅਰਸਤੇ ਵਿਵਾਂਧ ਕਰ ਤੇ ਅੰਧ ਸੰਗ ਸਹਾਈ ਹੁਣ ਸਹੀ ਪਿਆਰੇ ਮੇਲ ਜਿਨਾ ਮਿਲਿਆ ਤੇਰਾ ਨਾਮ ਚੇਦ ਆਵੇ ਨਾਮ ਇੱਕ ਨਾਮ ਚੜ੍ਹ ਤੁਰਕੇ ਖਾਲਸਾ ਵਾਹਿਗੁਰੂ ਦੇ ਸਦੇ ਬੋਲੇ